ਲੇ ਲਦਾਖ ਵਿੱਚ ਹੋਈ ਲੈਂਡਸਲਾਈਡ ਦੀ ਚਪੇਚੌਣ ਨਾਲ ਗੁਰਦਾਸਪੁਰ ਦੇ ਆਰਮੀ ਜਵਾਨ ਦੀ ਹੋਈ ਸ਼ਹਾਦਤ ਸਰਕਾਰੀ ਸਨਮਾਨਨਾ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਪਰਿਵਾਰ ਨੇ ਕੀਤਾ ਛੋਟੇ ਪਰ ਅਨੁਦਿੱਤੀ ਜਵੇ ਸਰਕਾਰੀ ਨੌਕਰੀ ਬੀਤੇ ਕੱਲ੍ਹ ਲਦਾਖ ਵਿੱਚ ਹੋਈ ਲੈਂਡਸਲਾਈਡ ਦੀ ਚਪੇਚੌਣ ਨਾਲ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੇ ਆਰਮੀ ਜਵਾਨ ਨਾਇਕ ਦਲਜੀਤ ਸਿੰਘ ਸ਼ਹੀਦ ਹੋ ਗਿਆ ਜੋ ਕਿ ਲਦਾਖ ਵਿੱਚ ਤਾਇਨਾਤ ਸੀ ਦੱਸਿਆ ਜਾ ਰਿਹਾ ਹੈ ਕਿ ਕੱਲ ਸਵੇਰੇ ਪਠਾਨਕੋਟ ਦੇ ਲੈਫਟੇਨੈਂਟ ਕਰਨਲ ਬਾਨੂ ਪ੍ਰਤਾਪ ਸਿੰਘ ਅਤੇ ਨਾਇਕ ਦਲਜੀਤ ਸਿੰਘ ਆਪਣੇ ਹੋਰ ਦੋ ਸਾਥੀਆਂ ਨਾਲ ਫਾਇਰਿੰਗ ਰੇਂਜ ਤੇ ਜਾ ਰਹੇ ਸਨ ਇਸੇ ਦੌਰਾਨ ਇੱਕ ਪਹਾੜ ਖਿਸਕ ਗਿਆ ਅਤੇ ਉਹਨਾਂ ਦੀ ਗੱਡੀ ਉੱਪਰ ਜਾ ਡੇ ਗਿਆ। ਇਸ ਹਾਦਸੇ ਵਿੱਚ ਉਹਨਾਂ ਦੀ ਗੱਡੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ। ਇਸ ਹਾਦਸੇ ਵਿੱਚ ਦੋਨੋਂ ਆਰਮੀ ਦੇ ਜਵਾਨ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ ਜਿੱਥੇ ਉਹਨਾਂ ਨੇ ਦਮ ਤੋੜ ਦਿੱਤਾ। ਪਿੰਡ ਸ਼ਮਸ਼ਰਪੁਰ ਦੇ ਆਮੀ ਜਵਾਨ ਨਾਇਕ ਦਲਜੀਤ ਸਿੰਘ ਦਾ ਅੱਜ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਇਸ ਮੌਕੇ ਹਰ ਇੱਕ ਪਿੰਡ ਵਾਸੀ ਨਾਨਾ ਮੱਖਾਂ ਦੇ ਨਾਲ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕੀਤੀ ਪਰਿਵਾਰ ਨੇ ਕਿਹਾ ਕਿ ਪੰਜਾਬ ਸਰਕਾਰ ਸ਼ਹੀਦ ਦੇ ਛੋਟੇ ਪਰਾਨ ਨੂੰ ਸਰਕਾਰੀ ਨੌਕਰੀ ਦੇਵੇ ਤਾਂ ਜੋ ਉਹਨਾਂ ਦਾ ਬੁਢਾਪਾ ਕੱਟਿਆ ਜਾਵੇ ਇਸ ਸਬੰਧੀ ਜਾਣਕਾਰੀ ਦਿੰਦਿਆਂ ਸ਼ਹੀਦ ਨਾਇਕ ਦਲਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੂੰ 3 ਵਜੇ ਦੇ ਕਰੀਬ ਪਠਾਨਕੋਟ ਤੋਂ ਆਏ ਆਰਮੀ ਦੇ ਜਵਾਨਾਂ ਨੇ ਦੱਸਿਆ ਕਿ ਨਾਇਕ ਦਲਜੀਤ ਸਿੰਘ ਆਪਣੇ ਅਫਸਰਾਂ ਨਾਲ ਫਾਇਰਿੰਗ ਰੇਂਜ ਤੇ ਜਾ ਰਹੇ ਸਨ ਇਸੇ ਦੌਰਾਨ ਇੱਕ ਪਹਾੜ ਖਿਸਕ ਗਿਆ ਅਤੇ ਉਹਨਾਂ ਦੀ ਗੱਡੀ ਉੱਪਰ ਜਾ ਡਿੱਗਿਆ ਇਸ ਹਾਦਸੇ ਵਿੱਚ ਉਹਨਾਂ ਦੇ ਪੁੱਤਰ ਸ਼ਹੀਦ ਹੋ ਗਏ ਉਹਨਾਂ ਦੱਸਿਆ ਕਿ ਇਹ ਖਬਰ ਸੁਣਦੇ ਹੀ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ

ਤੇ ਅੱਗੇ ਬੱਚਾ ਹੈ ਮੇਰਾ ਬੱਚਾ ਛੋਟਾ ਬੱਚਾ ਵੱਡਾ ਬੱਚਾ ওই ਵਿਚਾਰਾ ਕਰਕੇ ਉਹਨੂੰ ਨੌਕਰੀ ਕਿਤੇ ਕਿਤੇ ਦੋ ਵਾਰ ਨੂੰ ਸਾਰੀ ਗੌਰਮੈਂਟ ਅੱਗੇ ਮੈਂ ਤੇ ਮੈਂ ਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ ਮੈਂ ਤਾਂ ਹੁਣ ਪੰਚ ਦਿਹਾੜੀ ਦੀ ਡੰਗ ਤੇ ਅਭੀ ਕਿਹਦੇ ਨਾਲ ਸੀ ਕਿੱਥੇ ਡਿਊਟੀ ਕਰਦਾ ਸੀ ਮੁੰਡਾ ਕੀ ਗੱਲ ਸਾਰੀ ਇਹ ਥੰਮੜੇ ਨਾਲ ਹੀ ਇੱਥੇ ਪਾਣੀ ਪੀ ਲੈ ਪਾਣੀ ਪੀ ਪਾਣੀ ਪੀ ਕੀ ਹੋ ਗਿਆ ਤਾਂ ਤਾਂ ਤਸਨੀ ਆਇਆ ਆਪਣੇ ਆਰ ਦਾ ਇਹ ਵਰਗ ਮੈਨੂੰ ਮਾਫ਼ ਕਰਦੇ ਨਾਲ ਹੀ ਹਮ ਕਦੋਂ ਘਰ ਆਇਆ ਸੀ ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ ਕੀ ਕਹਿੰਦਾ ਸੀ ਪਰਿਵਾਰ ਨਾਲ ਪਰਸੋਂ ਗੱਲ ਹੋਈ ਹੈ ਕੀ ਕਹਿੰਦਾ ਸੀ ਘਰ ਬਣਾਉਣਾ ਸੀ ਮਾਂ ਆਪਣੀ ਨਾਲ ਗੱਲ ਹੋਈ ਹੈ ਉਹ ਪਰਸੋਂ ਆਉਂਦਾ ਹੈ ਵੀ ਡੈਡੀ ਬੰਦੇ ਨਾਲ ਕੀ ਮੰਮੀ ਆਪਣੀ ਆਉਂਦਾ ਹੈ ਬੰਦੇ ਨਾਲ ਬੜ ਮਿਸਤਰੀ ਤੇ 15 ਤੱਕ ਮੈਂ ਛੁੱਟੀ ਆ ਜਾਣਾ ਤੇ ਅਗੇ ਕੰਮ ਲਾਣਾ ਆ ਤੇ ਮੁੜ ਕੇ ਆਉਂਦਾ ਮੈਂ ਫੋਨ ਕਰਤਾ ਬੰਦ ਕਰਤਾ ਤਾਂ ਮੈਂ ਫੇਰ ਬਾਅਦ ਚ ਕਰਨਾ ਫੋਨ ਬਾਅਦ ਚ ਫੋਨ ਕੀਤਾ ਹੁਣ ਤੇ ਸਵੇਰੇ ਗੱਲ ਕੀ ਪਿਆ ਗੜਾ ਦਾ ਸਾਢੇ 3 ਵਜੇ ਕਰ ਫਿਰਿਆ ਗੜਾ ਕੰਮ ਹੋ ਗਿਆ ਮੇਰੇ ਜਿਹੜਾ ਆਇਆ ਇਹਨਾਂ ਸੀ ਸਿੰਘ ਸਾਹਿਬ ਆਇਆ ਤੇ ਇਹਨਾਂ ਨੇ ਗੱਲ ਕੀ ਪਿਆਣ ਕੇ ਆਖਿਆ ਬशीर ਸਾਹ ਦਾ ਕਰ ਕੜ ਮੈਂ ਇਹੋ ਹੀ ਆ ਮੈਂ ਉਹਨੂੰ ਪੁੱਛਿਆ ਮੈਂ ਕਿ ਕੀ ਗੱਲ ਵੀ ਆਪਣਾ ਕੋਪਾ ਜੀ ਕਿੱਥੋਂ ਆਇਓ ਇਹਨਾਂ ਦੱਸਿਆ ਕੁਝ ਨਹੀਂ ਇਹਨਾਂ ਨੇ ਦੱਸਿਆ ਕੁਝ ਨਹੀਂ ਤੇ ਕਿਸੇ ਗਾਂਦਾ ਵੀ ਮਾਤਾ ਨੂੰ ਮਾਤਾ ਦੇਖਣਾ ਪਏ ਮੇਰੇ ਢੇਰ ਤੇ ਦਰਦ ਹੋ ਰਿਹਾ ਰੋਗ ਪਰ ਹੋ ਗਿਆ ਕਰ ਕੀ ਰਤਾਂ ਥੜਕ ਗਈਆਂ ਕਿ ਲੈ ਆਖਣ ਮਾਤਾ ਡੇ ਨਾ ਪਈ ਕਤਨਾ ਥੜਕ ਗਈਆਂ ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ ਨਾ ਲਾ ਕੋਠਿਆ ਨਾ ਰਤਾਂ ਉਠੀਆਂ ਤੇ ਕੱਲ ਦਾ ਮੈਸੋ ਤੁਰਿਆ ਨਹੀਂ ਜਾ ਕਰਦਾ ਕੋਈ ਮੰਗ ਹੈਗੀ ਸਰਕਾਰ ਤੋਂ ਸਰਕਾਰ ਕੋ ਮੰਗਾ ਕਿ ਮੇਰੇ ਦੂਜੇ ਵੱਡੇ ਬੇਟੇ ਨੂੰ ਬਾਰ ਕਿ ਨੌਕਰੀ ਦੇ ਉਹ ਵਿਚਾਰਾ ਦਿਹਾੜੀ ਦਿਹਾੜੀ ਨਾ ਹੁਣ ਮੈਂ ਉਹਦੇ ਸਿਰ ਤੇ ਹੁਣ ਗਏ ਤੇ ਸਿਰ ਤੇ ਬੁੱਢਿਆ ਫਿਰਦਾ ਹੈ ਦੋਨੇ ਆਣ ਮੈਂ ਡਰ ਦੋਨੇ ਸਕੂਲ ਦਾ ਨਾਂ ਵੀ ਨਾਂ ਰੱਖਿਆ ਜਾਏਗਾ ਨਾਲ ਹਾਂ ਰੱਖਿਆ ਜਾਣਾ ਚਾਹੀਦਾ ਕੋਈ ਗੇਲ ਬੋਰਡ ਬਣਨਾ ਚਾਹੀਦਾ ਜੇ ਨਾਲ ਠੀਕ ਠੀਕ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਰ ਉਰਜੀਤ ਸਿੰਘ ਜੀ ਉਹਨਾਂ ਦੇ ਨਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ ਮੇਰੇ ਨਾਲ ਡੀਐਸਪੀ ਸਾਹਿਬ ਤੇ ਸੀਿੰਦਰ ਸਾਹਿਬ ਜਿਹੜਾ ਪ੍ਰਸ਼ਾਸਨ ਆਇਆ ਪੰਜਾਬ ਸਰਕਾਰ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀ ਕਿ ਜੋ ਵੀ ਵਾਦਾ ਹੈਗਾ ਪੰਜਾਬ ਸਰਕਾਰ ਦਾ ਸੋ that will be kept and ਜਿਹੜਾ ਵੀ ਲੋਸ ਆ ਪੂਰਾ ਤਾਂ ਨਹੀਂ ਹੋ ਸਕਦਾ but being uh, from government side whatever can be done and whatever has been progressed ਉਹ ਪਰਵਾਹ ਨਹੀਂ ਸਰ ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਾਨ ਜਾਨਾਂ ਸ਼ੀ ਸੋ ਬੇਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲ ਐਕਸੀਡੈਂਟ ਹੋਇਆ ਸੀਗਾ ਉੱਥੇ ਹਲੇ ਜਿਹੜੇ 3 ਇੰਜਰਡ ਨੇ ਦੋ on the spot ਸੀਗੇ रेट येट द रिपोर्ट्स ऑफ अदर्स आर टू बी रिसीव्ड सो वो बेसिकली बड़ा ही मंदभागा जो भी हादसा हुआ है एलडी दलजीत सिंह हीगा इनका पिंड शमशेरपुर हीगा ते ए गड्डी लेके जा रहे है कि ऊपर 120 120 ਤੇ ਤੇ ਰਸਤੇ ਚ ਸਲਾਈਡਿੰਗ ਹੋ ਗਈ ਉੱਪਰ ਗੱਡੀ ਦੇ ਪੱਥਰ ਡਿੱਗਾ ਇੱਕ ਅਫਸਰ ਤੇ ਇੱਕ ਜੋ ਐਨਸੀ ਹੋਇਆ ਉਹ ਸੀਧ ਹੋ ਗਿਆ ਤਾਂ ਹੀ ਔਰ ਇੱਕ ਬਾਕੀ ਜੋ ਅਫਸਰ ਹੈ ਉਹ ਇੰਜਰਡ ਹੋਇਆ ਉਹ ਬਾਕੀ ਠੀਕ ਹੈ ਹਾਂਜੀ ਇਹਨਾਂ ਦੀ ਕੀ ਪੋਸਟ ਸਟੇਸ਼ਨ ਤੇ ਆਏ ਇਹ ਹਾਂਜੀ ਇਹ ਨੈਕ ਸਾਹਿਬ ਨੈਕ ਹੀਗੇ ਤੇ ਸਰਕਾਰੀ ਸੁਵਾਨਾਸ ਹਾਂਜੀ ਸਰਕਾਰੀ ਸੁਵਾਨਾਸ ਨਾ ਇਹਨਾਂ ਦਾ ਸਿਸਕਾਰ ਬਤ ਆ ਗਿਆ ਵਾ ਤੇ ਬਾਕੀ ਠੀਕ ਹੈ